ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਸਾਰੇ। ਤੇ ਮੀਂਹ ਪੈਣ ਕਾਰਨ ਗਰਾਊਂਡ ਹੋ ਗਿਆ ਸੀ ਕਰੜਾ, ਉਹਨੂੰ ਗਰਾਊਂਡ ਨੂੰ ਵਾਹਿਆ। ਪੋਲੇ ਗਰਾਊਂਡ ਦੇ ਵਿੱਚ ਮਿਹਨਤ ਵੀ ਜ਼ਿਆਦਾ ਲੱਗਦੀ ਹੈ, ਪੱਟਾਂ ਦੀ ਜਾਨ ਜ਼ਿਆਦਾ ਲੱਗਦੀ ਹੈ, ਤਾਂ ਕਰਕੇ ਗਰਾਊਂਡ ਨੂੰ ਵਾਹ ਕੇ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਵਾਹ ਕੇ ਪੋਲਾ ਕਰਿਆ। ਤੇ ਜਿਹੜੇ ਇਹ ਲਾ ਰਹੇ ਮੁੰਡੇ, ਕਰ ਰਹੇ ਰਨਿੰਗ, ਇਹ ਹੈਗੇ ਮੁੰਡੇ ਕੁਛ ਆਰਮੀ ਵਾਲੇ ਦੇ ਤੇ ਕੁਛ ਮੁੰਡੇ ਪੁਲਿਸ ਵਾਸਤੇ ਤਿਆਰੀ ਕਰ ਰਹੇ, ਰੈਗੂਲਰ ਡੇਲੀ ਗਰਾਊਂਡ ਆ ਰਿਹਾ, ਬਹੁਤ ਚੰਗੀ ਗੱਲ ਹੈ। ਤੇ ਇਹ ਦਿਵਨੂਰ ਤੇ ਬਾਕੀ ਆਹ ਮੁੰਡੇ, ਇਹ ਨੇ ਮੁੰਡੇ ਸਾਰੇ ਕਬੱਡੀ ਵਾਲੇ। ਇਹ ਨਵੇਂ ਨਵੇਂ ਫਰੈਸ਼ਰ ਮੁੰਡੇ ਆ ਸਾਰੇ, ਬਿਲਕੁਲ ਫਰੈਸ਼ ਹੈ। ਇਹਨਾਂ ਨੂੰ ਕਬੱਡੀ ਬਾਰੇ ਹਾਲੇ ਕੁਛ ਨਹੀਂ ਪਤਾ ਤੇ ਕਬੱਡੀ ਦੀ ਤਿਆਰੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ, ਜਿੰਨੀ ਕੁ ਆਪਣੇ ਤੋਂ ਹੋ ਸਕੀ ਆਪਾਂ ਫੁੱਲ ਮਿਹਨਤ ਕਰਾਵਾਂਗੇ ਇਹਨਾਂ ਦੀ, ਫੁੱਲ ਮਿਹਨਤ ਲਵਾਵਾਂਗੇ। ਤੇ ਰਨਿੰਗ ਲਾਉਣ ਤੋਂ ਪਹਿਲਾਂ ਵੀ ਸਰੀਰ ਨੂੰ ਗਰਮ ਕਰਨਾ ਚਾਹੀਦਾ, ਠੀਕ ਹੈ। ਜਦੋਂ ਆਪਾਂ ਰੇਸ ਵੀ ਲਾਉਣੇ ਨਾ, ਰੇਸ ਲਾਉਣ ਤੋਂ ਪਹਿਲਾਂ ਵੀ ਸਰੀਰ ਨੂੰ ਮਾੜਾ ਮੋਟਾ ਗਰਮ ਕਰੋ। ਵੈਸੇ ਅਸੀਂ ਰਨਿੰਗ ਪਹਿਲਾਂ ਕਰ ਚੁੱਕੇ ਹਾਂ ਤੇ ਵਾਰਮ ਅਪ ਬਾਅਦ 'ਚ ਹੋ ਰਹੇ ਹਾਂ, ਠੀਕ ਹੈ। ਸਰੀਰ ਨੂੰ ਗਰਮ ਬਾਅਦ 'ਚ ਕਰ ਰਹੇ ਹਾਂ। ਕੱਲ੍ਹ ਤੋਂ ਅੱਗੇ ਤੋਂ ਆਪਾਂ ਪਹਿਲਾਂ ਵਾਰਮ ਅਪ, ਪਹਿਲਾਂ ਸਰੀਰ ਨੂੰ ਗਰਮ ਕਰਾਂਗੇ, ਉਸ ਤੋਂ ਬਾਅਦ ਰੇਸ ਲਾਵਾਂਗੇ, ਉਸ ਤੋਂ ਬਾਅਦ ਆਪਾਂ ਰਨਿੰਗ ਕਰਾਂਗੇ। ਇਹ ਸਾਰੀਆਂ ਮੰਨ ਚਲੋ ਐਕਸਰਸਾਈਜ਼ਾਂ ਸਾਰੀਆਂ ਸਰੀਰ ਨੂੰ ਇੱਕ ਵਾਰੀ ਗਰਮ ਕਰਨ ਵਾਸਤੇ ਹੈ। ਸਾਰੇ ਮੁੰਡੇ ਬਹੁਤ ਜ਼ਿਆਦਾ ਮਿਹਨਤ ਲਾ ਰਹੇ ਹੈ, ਬਹੁਤ ਸੋਹਣੇ ਲੱਗ ਰਹੇ ਗਰਾਊਂਡਾਂ 'ਚ, ਬਹੁਤ ਸੋਹਣੇ ਮਿਹਨਤ ਕਰ ਰਹੇ ਆ। ਹੁਣ ਇਹਨਾਂ ਨੇ ਸਟਾਰਟ ਕੀਤੇ ਪੁਸ਼ਅਪ। ਇਹ ਮੁੰਡੇ ਨੂੰ ਕੁਛ ਪੁਸ਼ਅਪ ਘੱਟ ਲਾਉਣੇ ਆਉਂਦੇ ਪੁਸ਼ਅਪ, ਤੇ ਦਿਵਨੂਰ ਵੀ ਪ੍ਰੋਪਰ ਪੁਸ਼ਅਪ ਲਾ ਨਹੀਂ ਰਿਹਾ ਕਿਉਂਕਿ ਇਹ ਤੋਂ ਲੱਗ ਨਹੀਂ ਰਿਹਾ। ਇਹਦਾ ਕਾਰਨ ਬਈ ਇੱਕ ਹੋਰ ਵੀ ਹੈ, ਇਹਦੇ ਤਾਹਾਂ ਬਾਜ਼ੂਆਂ 'ਚ ਜਾਨ ਬਹੁਤ ਘੱਟ ਹੈ। ਇਹ ਮੰਨ ਕੇ ਚਲੋ ਰੱਸਾ ਚੱਕਦਾ, ਰੱਸਾ ਖਿੱਚਦਾ, ਤਾਂ ਉਹਦੇ 'ਚ ਵੀ ਇਹਨੂੰ ਪ੍ਰੋਬਲਮ ਆਉਂਦੀ ਹੈ, ਤੇ ਡੰਡ ਵਗੈਰਾ ਲਾਉਂਦਾ, ਪੁਸ਼ਅਪ ਲਾਉਂਦਾ, ਉਹਨਾਂ 'ਚ ਵੀ ਇਹਨੂੰ ਦਿੱਕਤ ਆਉਂਦੀ ਹੈ ਕਿਉਂਕਿ ਇਹਦੇ ਡੌਲਿਆਂ 'ਚ ਮੰਨ ਕੇ ਚਲੋ ਇਹਦੀ ਬਾਜ਼ੂਆਂ 'ਚ ਇਹਦੇ ਜਾਨ ਘੱਟ ਹੈ। ਐਕਸਰਸਾਈਜ਼ ਲਵਾ ਰਹੇ ਹਾਂ ਆਪਾਂ ਬਾਜ਼ੂਆਂ ਵਾਲੀ ਵੀ, ਨਾਲ ਦੀ ਨਾਲ ਚੱਲੀ ਜਾਂਦੀਆਂ ਨੇ ਤੇ ਅੱਗੇ ਇਹਨਾਂ ਦਾ ਬਹੁਤ ਫਰਕ ਹੈ। ਇਹਨੂੰ ਗੁਰਪ੍ਰੀਤ ਨੂੰ ਕਿਹਾ ਵੀ ਕੀ ਬੈਠ ਕੇ ਲਾ ਭਾਈ, ਕਹਿੰਦਾ ਸਰ ਅੱਜ ਨਹੀਂ ਬੈਠਿਆ ਜਾਂਦਾ, ਅੱਜ ਤਾਂ ਕਹਿੰਦਾ ਬਹੁਤ ਜ਼ਿਆਦਾ ਕਹਿੰਦਾ ਸਰੀਰ ਹੋਇਆ ਪਿਆ, ਬੈਠਣ 'ਚ ਕਹਿੰਦਾ ਪ੍ਰੋਬਲਮ ਆਉਂਦੀ ਹੈ। ਪਹਿਲਾ ਦਿਨ ਸੀ ਨਾ ਤਾਂ ਕਰਕੇ ਇਹਨਾਂ ਦਾ। ਤੇ ਊਂ ਤਾਂ ਵੈਸੇ ਤਾਂ ਇਹਨਾਂ ਨੂੰ ਹੋ ਗਏ 2-3 ਦਿਨ ਗਰਾਊਂਡ 'ਚ ਕਬੱਡੀ ਖੇਡਦੇ ਨੂੰ, ਪਰ ਆਹ ਕੁਛ ਜਿਹੜੀਆਂ ਐਕਸਰਸਾਈਜ਼ਾਂ ਨੇ ਇਹਨਾਂ ਦਾ ਪਹਿਲਾ ਦਿਨ ਹੈ। ਦਿਵਨੂਰ ਤਾਂ ਇਹ ਮੰਨ ਕੇ ਚੱਲੋ ਲਾਉਂਦਾ ਹੀ ਰਹਿੰਦਾ, ਪਹਿਲਾਂ ਵੀ ਲਾਉਂਦਾ ਸੀ ਤੇ ਹੁਣ ਵੀ ਲਾਈ ਜਾਂਦਾ। ਵਾਹੇ ਗਰਾਊਂਡ ਦਾ ਇਹ ਫਰਕ ਹੈ, ਪੈਰ ਖੁੱਭਦੇ ਆ, ਪੈਰ ਨੂੰ ਕੱਢਣ ਦੇ ਵਿੱਚ ਜਿੰਨੀ ਤਾਕਤ ਲੱਗਦੀ ਹੈ ਉਹ ਸਰੀਰ ਨੂੰ ਹੋਰ ਵੀ ਮੰਨ ਕੇ ਚਲੋ ਜਾਨ ਪਾਉਂਦੀ ਹੈ ਸਰੀਰ ਦੇ ਵਿੱਚ, ਸਰੀਰ ਨੂੰ ਹੋਰ ਮਜ਼ਬੂਤ ਕਰਦੀ ਹੈ। ਤਾਂ ਕਰਕੇ ਵਾਹੁਣ ਦਾ ਇੱਕ ਇਹ ਵੀ ਫਾਇਦਾ ਹੋ ਗਿਆ। ਤੇ ਬਹੁਤ ਸੋਹਣੀ ਐਕਸਰਸਾਈਜ਼ ਲਾ ਰਹੇ ਆ। ਉੱਧਰ ਮੁੰਡੇ ਖੜ੍ਹੇ ਨੇ ਦੂਜੇ, ਆਪਣੀ ਵਨ ਬਾਈ ਵਨ ਐਕਸਰਸਾਈਜ਼ਾਂ ਲਾ ਰਹੇ ਨੇ ਸਾਰੇ ਮੁੰਡੇ। ਇਹ ਮੁੰਡੇ ਮੰਨ ਕੇ ਚੱਲੋ 5 ਕੁ ਵਜੇ ਗਰਾਊਂਡ 'ਚ ਆ ਜਾਂਦੇ ਆ। 5 ਵਜੇ ਗਰਾਊਂਡ 'ਚ ਆਉਣ ਤੋਂ ਬਾਅਦ 7 ਵਜੇ ਤੱਕ ਫੁੱਲ ਮਿਹਨਤ ਲਾਉਂਦੇ ਆ।
ਤੇ ਆਪਾਂ ਹੁਣ ਪਹਿਲਾਂ ਹਾਫ ਲਾਏ ਸੀ ਡੰਡ, ਹੁਣ ਫੁੱਲ ਡੰਡ ਇਹਨਾਂ ਦੇ ਮੰਨ ਲਓ 15-20 ਡੰਡ ਆਪਾਂ ਇੱਕ ਸੈੱਟ ਦੇ ਵਿੱਚ ਲਵਾਉਣੇ ਆ। ਤੇ ਆ ਠੀਕ ਹੈ, ਮੁੰਡੇ ਇਹਨਾਂ ਚੋਂ ਸਾਰੇ ਤਕਰੀਬਨ ਵਧੀਆ ਖੇਡ ਰਹੇ ਆ। ਦੇਖੋ, ਇਹ ਮੁੰਡੇ ਦੀ ਮੰਨ ਲਓ ਫੁੱਲ ਜਾਨ ਹੈ, ਰੱਸਾ ਚੜ੍ਹਨ ਦਾ ਉਹਨੂੰ ਪੂਰੀ ਪ੍ਰੈਕਟਿਸ ਹੈ। ਰੱਸਾ ਬਹੁਤ ਸੋਹਣਾ ਚੜ੍ਹਦਾ ਮੁੰਡਾ ਇਹ। ਵੈਸੇ ਤਾਂ ਇਹ ਥੱਕਦਾ ਬਹੁਤ ਛੇਤੀ ਹੈ, ਥਕਾਵਟ ਬਹੁਤ ਮੰਨਦਾ, ਪਰ ਰੱਸਾ ਵਗੈਰਾ ਐਕਸਰਸਾਈਜ਼ ਕਰਦਾ ਜਾਨ ਲਾ ਕੇ। ਇਹ ਮੁੰਡਾ ਗਗਨ ਪਹਿਲਾਂ ਜਿੰਮ ਲਾਉਂਦਾ ਸੀ, ਇਹਦੇ ਹੁਣ ਮੁੰਡੇ 'ਤੇ ਚੜ੍ਹ ਗਈ ਖੱਲੀ। ਇਹ ਕਹਿੰਦਾ ਮੇਰੀ ਖੱਲੀ ਚੜ੍ਹ ਗਈ, ਕਹਿੰਦਾ ਲਾਉਂਦੇ ਲਾਉਂਦੇ ਤੇ ਚੜ੍ਹ ਗਈ ਮੁੰਡੇ ਦੇ ਖੱਲੀ। ਇਹਦਾ ਨਾਮ ਵੀ ਰੱਖਤਾ ਖੱਲੀਆਂ ਵਾਲਾ, ਨਵਾਂ ਨਾਮ ਰੱਖਿਆ ਖੱਲੀ ਵਾਲਾ। ਜਾਨ ਬਹੁਤ ਆ ਖੈਰ ਮੁੰਡੇ 'ਚ, ਜਾਨ ਤਾਂ ਤੁਸੀਂ ਦੇਖ ਹੀ ਰਹੇ ਹੋ ਸਰੀਰ। ਮੁੰਡਾ ਜਿੰਮ ਵੀ ਲਾਉਂਦਾ ਰਿਹਾ ਪਹਿਲਾਂ ਤੇ ਹੁਣ ਕਹਿੰਦਾ ਬਾਈ ਜਿੰਮ ਨਹੀਂ ਲਾਉਣੀ ਹੈਗੀ, ਗਰਾਊਂਡ 'ਚ ਹੀ ਆਉਣਾ। ਕਹਿੰਦਾ ਇੰਨਾ ਸਮਾਨ ਆਪਾਂ ਗਰਾਊਂਡ ਦੇ ਵਿੱਚ ਲਿਆਂਦਾ ਇੰਨਾ, ਕਹਿੰਦਾ ਆਪਣੇ ਫਿਰ ਜਦੋਂ ਆਪਾਂ ਜਿੰਮ ਹੀ ਜਾਣਾ ਫਿਰ ਗਰਾਊਂਡ 'ਚ ਪਏ ਸਮਾਨ ਦਾ ਕੀ ਫਾਇਦਾ। ਦੇਖੋ ਛੋਹਲੇ ਬੰਦੇ ਦਾ ਕਿੰਨਾ ਉਹ ਫਰਕ ਹੁੰਦਾ। ਜਿਹੜੇ ਬੰਦੇ ਦੇ weight ਘੱਟ ਹੁੰਦਾ ਉਹ ਰੱਸਾ ਚੜ੍ਹਨਾ ਬਹੁਤ ਸੌਖਾ ਹੈ। ਤੇ ਰੱਸਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਸਾਰੇ ਸਰੀਰ ਨੂੰ, ਸਾਰੇ ਸਰੀਰ ਦੀ ਜਾਨ ਲਵਾਉਂਦੀ ਹੈ। ਰੱਸਾ ਚੜ੍ਹਨਾ, ਰੱਸੀ ਕੁੱਦਣੀ, ਇਹ ਦੋ ਤਿੰਨ ਚੀਜ਼ਾਂ, ਦੋ ਤਿੰਨ ਇਹੋ ਜਿਹੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਕਿ ਸਾਰੇ ਸਰੀਰ ਦੀਆਂ ਫੁੱਲ ਜਾਨ ਲਵਾਉਂਦੀਆਂ। ਇੱਥੇ ਦਿਵਨੂਰ ਦੀ ਜਸ਼ਨ ਲਵਾ ਰਿਹਾ ਪੱਟਾਂ ਵਾਲੀ, ਉਹਨੂੰ ਪਿੱਛੇ ਮੰਨ ਕੇ ਚਲੋ ਖਿੱਚ ਰਿਹਾ ਤੇ ਦਿਵਨੂਰ ਅੱਗੇ ਮੰਨ ਲਓ ਖਿੱਚ ਕੇ ਪ੍ਰੈਕਟਿਸ ਕਰ ਰਿਹਾ। ਇਹਦਾ ਨਾਮ ਹੈ ਮੁੰਡੇ ਦਾ ਦੀਪ। ਇਹ ਵੀ ਮੁੰਡਾ ਰੈਗੂਲਰ ਬਹੁਤ ਜ਼ਿਆਦਾ ਗਰਾਊਂਡ ਆਉਂਦਾ, ਬਹੁਤ ਹੀ ਜ਼ਿਆਦਾ ਗਰਾਊਂਡ 'ਚ ਆ ਕੇ ਮਿਹਨਤ ਕਰਦਾ। ਇਹਨੂੰ ਤਕਰੀਬਨ ਮੈਨੂੰ ਦੇਖਦੇ ਨੂੰ ਹੋ ਗਏ ਇਹਨੂੰ ਸਾਲ ਡੇਢ ਸਾਲ ਤਾਂ ਮੈਨੂੰ ਹੋ ਗਏ ਇਹਨੂੰ ਦੇਖਦੇ ਨੂੰ। ਵਿੱਚ ਦੀ ਇੱਕ ਅੱਧੇ ਮਹੀਨੇ ਦਾ ਗੈਪ ਪੈ ਜਾਂਦਾ, ਜਿਵੇਂ ਗਰਮੀਆਂ ਹੋ ਗਈਆਂ ਸੀ ਉਦੋਂ ਗੈਪ ਪੈ ਗਿਆ ਸੀਗਾ, ਜਾਂ ਕੋਈ ਮੰਨ ਕੇ ਚੱਲੋ ਸੀਜ਼ਨ ਵਗੈਰਾ ਆ ਗਿਆ ਖੇਤੀ ਦਾ, ਕੋਈ ਝੋਨਾ, ਜੀਰੀ, ਕਣਕ ਦਾ ਸੀਜ਼ਨ, ਤੂੜੀ ਦਾ ਸੀਜ਼ਨ ਆ ਗਿਆ, ਉਦੋਂ ਫਿਰ ਇਹ ਮੁੰਡਾ ਮੰਨ ਕੇ ਮਿਸ ਮਾਰ ਜਾਂਦਾ। ਵੈਸੇ ਇਹ ਰੈਗੂਲਰ ਗਰਾਊਂਡ 'ਚ ਆ ਰਹੇ ਨੇ। ਤੇ ਖੱਲੀਆਂ ਵਾਲਾ ਮੁੰਡਾ ਫੇਰ ਆ ਗਿਆ ਤੇ ਬੋਡੀ ਮੁੰਡੇ ਦੀ ਬਹੁਤ ਸੋਹਣੀ ਆ, ਇੱਕ ਪ੍ਰਦਰਸ਼ਨੀ ਸਰੀਰ ਆਪਾਂ ਕਹਿ ਸਕਦੇ ਹਾਂ। ਇਹ ਦੂਜੀ ਵਾਰ ਡਿੱਗਿਆ, ਦੀਪ ਕਹਿੰਦਾ ਪ੍ਰੋਪਰ ਲਾ। ਹੁਣ ਇਹ ਦੀਪ ਨੂੰ ਕਹਿੰਦਾ, ਕਹਿੰਦਾ ਯਾਰ ਤੇਰੇ 'ਚ weight ਘੱਟ ਹੈ, ਮੇਰੇ 'ਚ weight ਜ਼ਿਆਦਾ ਹੈ, ਕਹਿੰਦਾ ਤਾਂ ਕਰਕੇ ਕਹਿੰਦਾ ਮੈਥੋਂ ਜਿਵੇਂ ਤੂੰ ਲਾਉਣਾ, ਜਿੰਨੀਆਂ ਤੂੰ ਲਾਉਣਾ ਉਵੇਂ ਮੈਥੋਂ ਲੱਗਦੀਆਂ ਨੇ। ਦੀਪ ਇਹਨੂੰ ਕਹਿ ਰਿਹਾ ਸੀ ਵੀ ਤੂੰ ਐਵੇਂ ਕਰ ਵੀ ਜਿਵੇਂ ਮੈਂ ਜਿੱਥੋਂ ਤੱਕ ਮੈਂ ਲੈ ਕੇ ਜਾਂਦਾ ਵੀ ਉਵੇਂ ਲੈ ਕੇ ਚੱਲ। ਤੇ ਪਿੱਛੇ ਦਿਵਨੂਰ ਨੇ ਲਾਈਆਂ ਥੋੜ੍ਹੀ ਜਿਹੀ ਸਰੀਰ ਵਾਸਤੇ ਆਪਣੇ, ਮੰਨ ਕੇ ਚੱਲੋ ਲੱਤਾਂ ਅੜਾ ਕੇ, ਤੇ ਫਿਰ ਮੰਨ ਲਓ ਸਰੀਰ ਨੂੰ ਤਾਂ ਸੈੱਟ ਕੀਤਾ। ਫਿਰ ਆਪਾਂ ਪਵਾਈਆਂ, ਖਿਡਾਇਆ ਕੁਛ ਟਾਈਮ, ਅੱਧਾ ਘੰਟਾ ਇਹਨਾਂ ਨੂੰ ਖਿਡਾਈ ਕਬੱਡੀ। ਇਹ ਮੁੰਡਾ ਜੱਗਾ ਬਹੁਤ ਸੋਹਣਾ, ਬਹੁਤ ਸੋਹਣਾ ਖੇਡਦਾ, ਰੇਡ ਵੀ ਬਹੁਤ ਸੋਹਣੀ ਮੁੰਡੇ ਦੀ ਅਤੇ ਜਾਫ ਵੀ ਬਹੁਤ ਸੋਹਣੀ ਕਰਦਾ, ਬਹੁਤ ਸੋਹਣਾ ਖੇਡਦਾ ਤਕਰੀਬਨ। ਗੁਰਪ੍ਰੀਤ ਨਾਲ ਹੋ ਗਿਆ ਹੱਥ ਜੁੱਟ। ਗੁਰਪ੍ਰੀਤ ਦੇਖੋ ਇਹਨੂੰ ਪੱਕਾ ਕਰਦਾ ਕੀ ਕਰਦਾ, ਪਰ ਜੱਗੇ ਤੇ ਮੁੰਡੇ 'ਚ ਫੁਰਤੀ ਹੈਗੀ ਹੈ।
ਜੇ ਤਾਂ ਲਗਾਤਾਰ ਮੁੰਡਾ ਇਹ ਜਾਨ ਲਾਉਂਦਾ ਰਿਹਾ, ਮਿਹਨਤ ਕਰਦਾ ਰਿਹਾ ਅਤੇ ਖੁਰਾਕ ਖਾਂਦਾ ਰਿਹਾ, ਤਾਂ ਇੱਕ ਦਿਨ ਇਹ ਬਹੁਤ ਸੋਹਣਾ ਪਲੇਅਰ ਬਣੂਗਾ। ਗੁਰਪ੍ਰੀਤ ਕਰ ਗਿਆ ਪੱਕਾ, ਗੁਰਪ੍ਰੀਤ ਕਹਿੰਦਾ ਹੁਣ ਨਹੀਂ ਜਾਣ ਦਿੰਦਾ, ਅਤੇ ਜੱਗਾ ਵੀ ਕਰ ਗਿਆ ਭਿਆਂ। ਅਤੇ ਆਪਾਂ ਐਕਸਰਸਾਈਜ਼ ਮੰਨ ਕੇ ਚਲੋ ਕਬੱਡੀ ਦਾ ਥੋੜ੍ਹੇ ਹੀ ਮੰਨ ਕੇ ਚਲੋ ਵਿੱਚ ਪਾਇਆ ਸੀ, ਕਿਉਂਕਿ ਫਿਰ ਟਾਈਮ ਜ਼ਿਆਦਾ ਹੋ ਜਾਂਦਾ ਵੀਡੀਓ ਦਾ, ਲੰਮੀ ਵੀਡੀਓ ਲੌਂਗ ਜ਼ਿਆਦਾ ਲੰਬੀ ਹੋ ਜਾਂਦੀ, ਇੰਨਾ ਟਾਈਮ ਕਿਸੇ ਕੋਲ ਵੀ ਨਹੀਂ ਵੀ ਉਹ 15, 20, 25 ਮਿੰਟ ਜਾਂ ਅੱਧੇ ਘੰਟੇ ਦੀ ਵੀਡੀਓ ਦੇਖ ਸਕਣ। ਆਪਣੇ ਕੋਲ ਇੰਨਾ ਕੁ ਆਪਣਾ ਮੰਨ ਕੇ ਚਲੋ ਸਬਰ ਹੁੰਦਾ ਵੀ ਆਪਾਂ 5-7 ਮਿੰਟ ਹੀ ਵੀਡੀਓ ਨੂੰ ਲਗਾਤਾਰ ਦੇਖ ਸਕਦੇ ਹਾਂ, ਜ਼ਿਆਦਾ ਟਾਈਮ ਤੱਕ ਦੇਖ ਨਹੀਂ ਸਕਦੇ। ਅਤੇ ਉਸ ਤੋਂ ਬਾਅਦ ਕਬੱਡੀ ਤੋਂ ਬਾਅਦ ਅੱਧਾ ਘੰਟਾ ਇਹਨਾਂ ਨੂੰ ਕਬੱਡੀ ਤੋਂ ਪਹਿਲਾਂ ਤਿਆਰੀ ਲੱਗਦੀ ਇਹਨਾਂ ਦੀ, ਫਿਰ ਇਹ ਅੱਧਾ ਘੰਟਾ ਖੇਡਦੇ ਕਬੱਡੀ। ਅੱਧਾ ਘੰਟਾ ਕਬੱਡੀ ਖੇਡਣ ਤੋਂ ਬਾਅਦ ਫਿਰ ਇਹ ਦੁਬਾਰਾ ਫਿਰ ਐਕਸਰਸਾਈਜ਼ ਵਗੈਰਾ ਕਰਦੇ ਨੇ, ਠੀਕ ਹੈ। ਇਹ ਦਿਵਨੂਰ ਦੀ ਛਾਤੀ ਹੈ ਜਿਹੜੀ, ਇੱਕ ਮੰਨ ਕੇ ਚਲੋ ਹੋਰ ਹੀ ਸ਼ੇਪ ਹੈ ਛਾਤੀ ਦੀ। ਹੌਲੀ ਹੌਲੀ ਇਹਦੀ ਛਾਤੀ ਨੂੰ ਢਾਲ ਕੇ ਆਪਾਂ ਇਹਦੀ ਸ਼ੇਪ ਵੀ ਸ਼ੇਪ ਜਿਵੇਂ ਹੁੰਦੀ ਹੈ ਆਪਣੀ ਇੱਕ ਸਾਈਡ ਦੀ, ਉਵੇਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਆ ਵੇਖੋ, ਹੁਣ ਤੁਹਾਨੂੰ ਮੈਂ ਕਿਹਾ ਸੀ ਨਾ ਦਿਵਨੂਰ ਦੇ ਬਾਜ਼ੂਆਂ ਦੇ ਵਿੱਚ, ਬਾਹਾਂ 'ਚ ਜਾਨ ਘੱਟ ਹੈ। ਹੁਣ ਇਹ ਚੱਲ ਤਾਂ ਰਿਹਾ, ਮੈਂ ਇਹਨੂੰ ਸਿਰਫ ਇੱਕ ਸਹਾਰਾ ਦਿੱਤਾ ਕਿ ਇਹਦਾ ਦਿਲ ਕਮਜ਼ੋਰ ਹੈ, ਇਹ ਡਰਦਾ ਵੀ ਮੈਂ ਕਿਤੇ ਡਿੱਗ ਨਾ ਪਵਾਂ, ਠੀਕ ਹੈ। ਮੈਂ ਇਹਨੂੰ ਸਿਰਫ ਥੱਲੇ ਸਹਾਰਾ ਦੇ ਰਿਹਾ ਨਾ, ਨੋਰਮਲ 5 ਤੋਂ 10% ਮੈਂ ਮਾੜਾ ਜਿਹਾ ਮੰਨ ਲਓ ਗੋਡਿਆਂ ਨੂੰ ਤਾਂਹ ਚੱਕ ਰਿਹਾ, ਉਹਦੇ ਨਾਲ ਹੀ ਇਹ ਸਹਾਰਾ ਮੰਨ ਕੇ ਅੱਗੇ ਵਧ ਰਿਹਾ। ਹੌਲੀ ਹੌਲੀ ਇਹ ਮੰਨ ਕੇ ਚਲੋ ਇਹਦਾ ਆਪਾਂ ਸਹਾਰਾ ਜਮਾਂ ਬੰਦ ਕਰ ਦਿਆਂਗੇ। ਜਿਵੇਂ ਮੈਂ ਤੁਹਾਨੂੰ ਅੱਗੇ ਦਿਖਾਊਂਗਾ, ਪਹਿਲਾਂ ਇਹ ਤੋਂ ਲੌਂਕਿਆ ਵੀ ਨਹੀਂ ਜਾਂਦਾ ਹੁੰਦਾ ਸੀ, ਲੌਂਕ ਕੇ ਰਹਿ ਨਹੀਂ ਸਕਦਾ ਸੀ ਇਹ, ਅਤੇ ਹੁਣ ਲੌਂਕਣ ਤਾਂ ਲੱਗ ਗਿਆ। ਲਮਕਿਆ ਰਹਿੰਦਾ, ਮੰਨ ਕੇ ਚਲੋ ਇਹ ਘੱਟੋ ਘੱਟ ਅੱਧਾ ਮਿੰਟ, ਪੌਣਾ ਮਿੰਟ, 1 ਮਿੰਟ ਤੱਕ ਇਹ ਲਮਕਿਆ ਰਹਿੰਦਾ। ਤੁਹਾਨੂੰ ਅੱਗੇ ਦਿਖਾਊਂਗਾ। ਦੇਖੋ, ਤੁਹਾਨੂੰ ਮੈਂ ਕਿਹਾ ਸੀ ਨਾ ਜਾਨ ਹੈਗੀ ਮੁੰਡਿਆਂ ਦੇ ਵਿੱਚ, ਜਾਨ 'ਚ ਕੋਈ ਕਮੀ ਨਹੀਂ। ਇੱਧਰ ਗਗਨ ਦੇਖੋ ਕਿਵੇਂ ਫੁੱਲ ਪੱਟਾਂ ਨਾਲ, ਪੂਰੇ ਬਾਜ਼ੂਆਂ ਨਾਲ, ਡੌਲਿਆਂ ਨਾਲ ਅਤੇ ਪੱਟਾਂ ਨਾਲ ਉਸ ਨੂੰ ਰੋਕ ਰਿਹਾ, ਠੀਕ ਹੈ। ਬਹੁਤ ਸੋਹਣੀ ਐਕਸਰਸਾਈਜ਼ ਇਹ ਲਾ ਰਿਹਾ। ਇੱਧਰ ਦਿਵਨੂਰ ਨੂੰ ਚੜ੍ਹਨ ਵੇਲੇ ਥੋੜ੍ਹਾ ਸਹਾਰਾ ਚਾਹੀਦਾ, ਪਰ ਉਤਰਨ ਵੇਲੇ ਇਹ ਆਪ ਹੀ ਉਤਰਿਆ ਆਉਂਦਾ। ਹੌਲੀ ਹੌਲੀ ਮੰਨ ਕੇ ਚੱਲੋ ਇਹ ਵੀ ਚੜ੍ਹਨ ਲੱਗ ਜੂਗਾ। ਬਾਕੀ ਮੁੰਡੇ ਵੀ ਆਪੋ ਆਪਣੀ ਲਾ ਰਹੇ ਤਿਆਰੀਆਂ, ਅਤੇ ਦੀਪ ਵੀ ਫਿਰ ਲਾ ਲਾ ਐਕਸਰਸਾਈਜ਼ਾਂ। ਸ਼ਰਟ ਕਰਤੀ ਮੁੰਡੇ ਨੇ ਨਿਚੋੜਨ ਵਾਲੀ, ਅਤੇ ਐਂ ਫਿਰ ਸਵਾਦ ਆਉਂਦਾ ਹੈ। ਜਦੋਂ ਇੱਕ ਚੀਜ਼ ਤੁਸੀਂ ਹੋਰ ਦੇਖੋ, ਜਿਹੜੇ ਮੰਨ ਲਓ ਮੁੰਡੇ ਐਕਸਰਸਾਈਜ਼ ਲਾਉਂਦੇ ਆ, ਗਰਾਊਂਡ ਜਾਂਦੇ ਆ ਨਾ, ਜਾਂ ਮੰਨ ਕੇ ਕੋਈ ਵੀ ਮਿਹਨਤ ਕਰਦੇ ਆ, ਕੋਈ ਖੇਤ ਕੰਮ ਕਰਦੇ ਆ, ਜਦੋਂ ਬੰਦੇ ਨੂੰ ਥੋੜ੍ਹਾ ਜਿਹਾ ਪਸੀਨਾ ਆ ਜਾਂਦਾ ਨਾ, ਬੰਦਾ ਭਿੱਜ ਜਾਂਦਾ, ਫਿਰ ਬੰਦੇ ਨੂੰ ਨਾ ਡਬਲ ਜਨੂੰਨ ਹੋ ਜਾਂਦਾ ਇੱਕ ਐਕਸਰਸਾਈਜ਼ ਲਾਉਣ ਦਾ ਗਰਾਊਂਡ 'ਚ। ਤਾਂ ਇਹ ਚੀਜ਼ ਮੈਂ ਖੁਦ ਨੇ ਫੀਲ ਕੀਤੀ ਹੈ, ਮੈਂ ਦੇਖਿਆ, ਜਦੋਂ ਆਪਾਂ ਨੂੰ ਥੋੜ੍ਹਾ ਜਿਹਾ ਪਸੀਨਾ ਆ ਜਾਂਦਾ, ਉਦੋਂ ਬਾਅਦ ਆਪਣਾ ਸਰੀਰ ਹੋਰ ਕਹਿੰਦਾ ਵੀ ਆਪਾਂ ਐਕਸਰਸਾਈਜ਼ਾਂ ਹੋਰ ਲਾਈਏ, ਠੀਕ ਹੈ, ਹੋਰ ਐਕਸਰਸਾਈਜ਼ਾਂ ਲਾਈਏ, ਫਿਰ ਆਪਣੇ ਮੰਨ ਕੇ ਚੱਲੋ ਆਪਣੇ ਜੋਸ਼ ਵੱਧਦਾ। ਇਹ ਦਿਵਨੂਰ ਦੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਇਹਦੀ ਬਾਡੀ ਦੀ ਸ਼ੇਪ ਨੂੰ, ਇਹਦੀ ਛਾਤੀ ਦੀ ਸ਼ੇਪ ਨੂੰ ਆਪਾਂ ਚੇਂਜ ਕਰਾਂਗੇ ਹੌਲੀ ਹੌਲੀ। ਮਿਲਦੇ ਹਾਂ ਅੱਗੇ ਜੀ, ਧੰਨਵਾਦ।